ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ, ਗੁਰੂ ਦੀ ਗੁਰਬਾਣੀ ਪੜ੍ਹਦੇ ਨੇ, ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ, ਅਤੇ ਨਾਲ ਹੀ ਸੰਗਤ ਜੀ ਉਹ ਲੋਕ ਵੀ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਨੇ। ਸੋ ਸੰਗਤ ਜੀ, ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ। ਸੰਗਤ ਜੀ, ਸਾਡੇ ਮਹਾਪੁਰਸ਼ਾਂ ਨੇ ਸਾਨੂੰ ਇਹ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰਨ ਦੇ ਆਸਾਨ ਤਰੀਕੇ ਦੱਸੇ ਨੇ। ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ। ਸੰਗਤ ਜੀ, ਇਹ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ, ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ। ਸੋ ਸੰਗਤ ਜੀ, ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉੱਤੇ ਬੇਅੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ। ਸੰਗਤ ਜੀ, ਇਹ ਕਿਹੜਾ ਸ਼ਬਦ ਹੈ, ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਾਪ ਕਦੋਂ ਕਰ ਸਕਦੇ ਹਾਂ? ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਸ ਸਭ ਬਾਰੇ ਗੱਲਾਂ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Naam Jaap Le ਨੂੰ ਸਬਸਕ੍ਰਾਈਬ ਕਰੋ ਤੇ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ। ਤੇ ਸੰਗਤ ਜੀ, ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿੱਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ। ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸਜਾ ਰਹੇ ਸੀ। ਸੰਗਤਾਂ ਭਰਪੂਰ ਆਨੰਦ ਉਠਾ ਰਹੀਆਂ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ। ਇਸੀ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਹੈ ਤੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਤੇ ਉਹ ਭੁੱਬਾਂ ਦੀ ਆਵਾਜ਼ ਜਦੋਂ ਬਾਬਾ ਨੰਦ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਕਿ ਭਾਈ ਤੂੰ ਕਿੱਥੋਂ ਆਇਆ ਹੈ, ਤੂੰ ਕੌਣ ਹੈ? ਫਿਰ ਸੰਗਤ ਦੇ ਵਿੱਚੋਂ ਉਹ ਵਿਅਕਤੀ ਹੋਰ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ। ਤੇ ਫਿਰ ਬਾਬਾ ਜੀ ਪੁੱਛਦੇ ਹੈ, ਭਾਈ ਤੂੰ ਕਿਉਂ ਰੋ ਰਿਹਾ ਹੈ? ਤੇ ਉਹ ਦੱਸਦਾ ਹੈ ਕਿ ਬਾਬਾ ਜੀ ਮੈਂ ਨਾਲ ਦੇ ਪਿੰਡੋਂ ਆਇਆ। ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਭਾਈ? ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ ਮੈਂ ਬਹੁਤ ਗਰੀਬ ਹਾਂ, ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਨਾ ਹੀ ਬਹੁਤ ਮੁਸ਼ਕਿਲ ਹੈ।
ਤੇ ਬਾਬਾ ਜੀ, ਅੱਜ ਮੇਰੀ ਧੀ ਦਾ ਵਿਆਹ ਹੈ, ਵਿਆਹ ਦਾ ਤਾਂ ਜਲੂਸ ਨਿਕਲ ਰਿਹਾ ਵਾ। ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ, ਪਰ ਲਾੜੇ ਦੀ ਸਾਈਡ ਤੋਂ ਸੌ ਤੋਂ ਵੱਧ ਬੰਦਾ ਆ ਗਿਆ ਹੈ, ਤੇ ਫਿਰ ਹੁਣ ਮੈਂ ਕੀ ਕਰਾਂ? ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਮੈਂ ਬੜੀ ਮੁਸ਼ਕਿਲ 'ਚ ਆ ਬਾਬਾ ਜੀ, ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ, ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ, ਕੀ ਕਰਾਂ ਬਾਬਾ ਜੀ, ਮੇਰੇ ਕੋਲ ਤਾਂ ਹੁਣ ਮੈਂ ਬਹੁਤ ਮੁਸ਼ਕਿਲ 'ਚ ਹਾਂ। ਤੇ ਉਹ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਦੇ ਅੱਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ 'ਚ ਆਇਆ, ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ, ਬੇਨਤੀ ਹੈ ਕਿ ਇਸ ਗਰੀਬ ਉੱਤੇ ਮਿਹਰਬਾਨੀ ਕਰੋ। ਇਹ ਗੱਲ ਸੁਣ ਕੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ, ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ। ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ। ਇਹ ਗੱਲ ਸੁਣਾ ਕੇ ਬਾਬਾ ਨੰਦ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੋਂ ਕੱਢਣ ਲਈ ਸਤਿਗੁਰ ਅੱਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨੰਦ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੇ ਗਲ ਦੇ ਵਿੱਚੋਂ ਇੱਕ ਪੱਲਾ ਕੱਢ ਕੇ ਆਪਣੇ ਮੱਥੇ ਤੇ ਲਾ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ। ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਗਾ, ਜਿਸ ਪਰਾਤ ਦੇ ਵਿੱਚ ਭੋਜਨ ਬਣ ਰਿਹਾ ਉਹਦੇ ਉੱਤੇ ਕੱਪੜਾ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤਾਉਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ, ਤੇ ਇਹ ਕਹਿ ਕੇ ਤੂੰ ਭੋਜਨ ਛਕਾਉਣ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ। ਇਸ ਕੱਪੜਾ ਮੱਥੇ ਸਿਰ ਲਾ ਕੇ ਰਾਮਦਿੱਤ ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਰਾਤ ਦੇ ਵਿੱਚ ਭੋਜਨ ਪਿਆ ਹੁੰਦਾ ਹੈ ਉਸ ਦੇ ਉੱਤੇ ਰੱਖ ਕੇ ਵਰਤਾਉਣਾ ਸ਼ੁਰੂ ਕਰ ਦਿੰਦੇ ਹਨ। ਤੇ ਦੇਖੋ ਬਾਬਾ ਨੰਦ ਸਿੰਘ ਜੀ ਦੀ ਕਹੀ ਗੱਲ, ਗੁਰੂ ਨਾਨਕ ਪਾਤਸ਼ਾਹ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਉਹ ਭੋਜਨ ਵਰਤਾਈ ਗਿਆ, ਭੋਜਨ ਮੁੱਕਿਆ ਹੀ ਨਹੀਂ। ਭੋਜਨ ਬਾਰ-ਬਾਰ ਉਸ ਪਰਾਤ ਦੇ ਵਿੱਚ ਉਸੀ ਥੋੜ੍ਹੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪੈ ਜਾਂਦਾ ਹੈ ਕਿ ਸੌ ਬੰਦੇ ਬਰਾਤ ਦੇ, ਪੰਜਾਹ ਬੰਦੇ ਘਰੇਲੂ ਉਸਨੂੰ ਆਨੰਦ ਨਾਲ ਛਕਦੇ ਨੇ। ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ਜ਼ਰੀਏ ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਾਈ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਆ। ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ। ਮਹਾਂਪੁਰਸ਼ ਕਹਿੰਦੇ ਹਨ ਕਿ ਮਹਾਰਾਜ ਜੀ ਦਾ ਜੇ ਆਸਰਾ ਲੈਂਦੇ ਹਾਂ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ।
ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂ ਅੱਗੇ ਅਰਦਾਸ ਕਰੋ ਕਿ ਗੁਰੂ ਜੀ, ਤੁਸੀਂ ਸਾਨੂੰ ਇਸ ਜੋਗੇ ਬਣਾਇਆ, ਸਾਨੂੰ ਪੜ੍ਹਨ ਦੀ, ਸਾਨੂੰ ਉਚਾਰਨ ਦੀ ਸਮਰੱਥਾ ਬਖਸ਼ਣੀ ਹੈ। ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੋਇਆ ਹੈ, ਤੁਸੀਂ ਇੱਕ ਸੌ ਅੱਠ ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ। ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ੍ਹ ਜਾਣਗੀਆਂ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ। ਫਿਰ ਜਦੋਂ ਵੀ ਰੱਖਣਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਆਸਰਾ ਲੈ ਕੇ ਹੀ ਕੁਛ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ, ਗੁਰੂ ਦੀ ਗੁਰਬਾਣੀ ਪੜ੍ਹਦੇ ਨੇ, ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ, ਅਤੇ ਨਾਲ ਹੀ ਸੰਗਤ ਜੀ, ਉਹ ਲੋਕ ਵੀ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਨੇ। ਸੋ ਸੰਗਤ ਜੀ, ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ। ਸੰਗਤ ਜੀ, ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਇਹ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰਨ ਦੇ ਆਸਾਨ ਤਰੀਕੇ ਦੱਸੇ ਨੇ। ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ। ਸੰਗਤ ਜੀ, ਇਹ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ, ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ। ਸੋ ਸੰਗਤ ਜੀ, ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ, ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉੱਤੇ ਬੇਅੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ। ਸੰਗਤ ਜੀ, ਇਹ ਕਿਹੜਾ ਸ਼ਬਦ ਹੈ, ਇਹ ਕਿਹੜੀ ਪੰਕਤੀ ਹੈ ਅਤੇ ਅਸੀਂ ਇਸ ਪੰਕਤੀ ਦਾ ਆ ਜਾਪ ਕਦੋਂ ਕਰ ਸਕਦੇ ਹਾਂ? ਅਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਇਸ ਸਭ ਬਾਰੇ ਗੱਲਾਂ ਕਰਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਸੰਗਤ ਜੀ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Naam Jaap Le ਨੂੰ ਸਬਸਕ੍ਰਾਈਬ ਕਰੋ ਤੇ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਸਿੱਖਿਆਵਾਂ ਤੇ ਅਪਾਰ ਖੁਸ਼ੀਆਂ ਨੂੰ ਗ੍ਰਹਿਣ ਕਰੋ। ਤੇ ਸੰਗਤ ਜੀ, ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਿੱਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਖੁਸ਼ੀਆਂ ਨੂੰ ਇਸ ਪੰਕਤੀ ਦੇ ਰਾਹੀਂ ਪ੍ਰਵਾਨ ਕਰ ਸਕਦੇ ਹਾਂ। ਇੱਕ ਵਾਰ ਦੀ ਗੱਲ ਹੈ, ਬਾਬਾ ਨੰਦ ਸਿੰਘ ਜੀ ਇੱਕ ਪਿੰਡ ਦੇ ਵਿੱਚ ਦੀਵਾਨ ਸਜਾ ਰਹੇ ਸੀ। ਸੰਗਤਾਂ ਭਰਪੂਰ ਆਨੰਦ ਉਠਾ ਰਹੀਆਂ ਸੀ ਉਹਨਾਂ ਦੇ ਸ਼ਬਦ ਕੀਰਤਨ ਦਾ।
ਇਸੀ ਵਿੱਚ ਇੱਕ ਆਮ ਜਿਹਾ ਵਿਅਕਤੀ ਦੀਵਾਨ ਵਿੱਚ ਆਉਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਨਮਸਕਾਰ ਕਰਕੇ ਉੱਥੇ ਬੈਠ ਜਾਂਦਾ ਹੈ ਤੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਤੇ ਉਹ ਭੁੱਬਾਂ ਦੀ ਆਵਾਜ਼ ਜਦੋਂ ਬਾਬਾ ਨੰਦ ਸਿੰਘ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਤੇ ਫਿਰ ਬਾਬਾ ਜੀ ਪੁੱਛਦੇ ਨੇ ਕਿ ਭਾਈ ਤੂੰ ਕਿੱਥੋਂ ਆਇਆ ਹੈ, ਤੂੰ ਕੌਣ ਹੈ? ਫਿਰ ਸੰਗਤ ਦੇ ਵਿੱਚੋਂ ਉਹ ਵਿਅਕਤੀ ਹੋਰ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਉਹ ਦੱਸਦਾ ਹੈ ਕਿ ਉਹ ਨਾਲ ਦੇ ਪਿੰਡੋਂ ਆਇਆ ਹੈ। ਤੇ ਫਿਰ ਬਾਬਾ ਜੀ ਪੁੱਛਦੇ ਹੈ, ਭਾਈ ਤੂੰ ਕਿਉਂ ਰੋ ਰਿਹਾ ਹੈ? ਤੇ ਉਹ ਦੱਸਦਾ ਹੈ ਕਿ ਬਾਬਾ ਜੀ ਮੈਂ ਨਾਲ ਦੇ ਪਿੰਡੋਂ ਆਇਆ। ਤੇ ਬਾਬਾ ਜੀ ਪੁੱਛਦੇ ਆ ਕਿ ਤੂੰ ਕਿਉਂ ਰੋ ਰਿਹਾ ਭਾਈ? ਤੇ ਉਹ ਹੱਥ ਜੋੜ ਕੇ ਬਾਬਾ ਜੀ ਨੂੰ ਖੜਾ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਜੀ ਮੈਂ ਬਹੁਤ ਗਰੀਬ ਹਾਂ, ਮੇਰੇ ਪਰਿਵਾਰ ਵਿੱਚ ਤਾਂ ਗੁਜ਼ਾਰਾ ਕਰਨਾ ਹੀ ਬਹੁਤ ਮੁਸ਼ਕਿਲ ਹੈ। ਤੇ ਬਾਬਾ ਜੀ ਅੱਜ ਮੇਰੀ ਧੀ ਦਾ ਵਿਆਹ ਹੈ, ਵਿਆਹ ਦਾ ਤਾਂ ਜਲੂਸ ਨਿਕਲ ਰਿਹਾ ਵਾ। ਅਸੀਂ ਸੋਚਿਆ ਸੀ ਕਿ ਵਿਆਹ ਦੇ ਵਿੱਚ ਪੰਜ ਲੋਕ ਆਉਣਗੇ, ਪਰ ਲਾੜੇ ਦੀ ਸਾਈਡ ਤੋਂ ਸੌ ਤੋਂ ਵੱਧ ਬੰਦਾ ਆ ਗਿਆ ਹੈ। ਤੇ ਫਿਰ ਹੁਣ ਮੈਂ ਕੀ ਕਰਾਂ? ਤੇ ਇਹ ਬੋਲ ਕੇ ਉਹ ਸੰਗਤ ਵਿੱਚ ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਮੈਂ ਬੜੀ ਮੁਸ਼ਕਿਲ 'ਚ ਆ ਬਾਬਾ ਜੀ, ਪੰਜ ਲੋਕਾਂ ਦੇ ਭੋਜਨ ਅਤੇ ਪਾਣੀ ਦਾ ਪ੍ਰਬੰਧ ਕੀਤਾ ਸੀ, ਹੁਣ ਤੁਸੀਂ ਹੀ ਦੱਸੋ ਬਾਬਾ ਜੀ ਮੈਂ ਕੀ ਕਰਾਂ, ਕੀ ਕਰਾਂ ਬਾਬਾ ਜੀ, ਮੇਰੇ ਕੋਲ ਤਾਂ ਹੁਣ ਮੈਂ ਬਹੁਤ ਮੁਸ਼ਕਿਲ 'ਚ ਹਾਂ। ਤੇ ਉਹ ਫਿਰ ਇਹ ਕਹਿ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਬਾਬਾ ਨੰਦ ਸਿੰਘ ਜੀ ਦੇ ਅੱਗੇ ਸਨਮੁਖ ਹੋ ਕੇ ਉਹ ਭੀਖ ਮੰਗਦਾ ਹੈ ਕਿ ਬਾਬਾ ਜੀ ਮੈਂ ਤੁਹਾਡੀ ਸ਼ਰਨ 'ਚ ਆਇਆ, ਤੁਹਾਨੂੰ ਪਤਾ ਮੈਂ ਬਹੁਤ ਗਰੀਬ ਹਾਂ, ਬੇਨਤੀ ਹੈ ਕਿ ਇਸ ਗਰੀਬ ਉੱਤੇ ਮਿਹਰਬਾਨੀ ਕਰੋ। ਇਹ ਗੱਲ ਸੁਣ ਕੇ ਬਾਬਾ ਨੰਦ ਸਿੰਘ ਜੀ ਸੰਗਤ ਵਿੱਚ ਬੋਲਣ ਲੱਗੇ, ਕਿਹਾ ਕਿ ਸਭ ਤੋਂ ਪਹਿਲਾਂ ਤੁਸੀਂ ਰੋਣਾ ਬੰਦ ਕਰੋ। ਇਸ ਨਾਲ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦਾ ਆਸਰਾ ਜ਼ਰੂਰ ਲੈਣਾ ਚਾਹੀਦਾ ਹੈ। ਇਹ ਗੱਲ ਸੁਣਾ ਕੇ ਬਾਬਾ ਨੰਦ ਸਿੰਘ ਜੀ ਉਸ ਵਿਅਕਤੀ ਨੂੰ ਮੁਸ਼ਕਿਲ ਚੋਂ ਕੱਢਣ ਲਈ ਸਤਿਗੁਰ ਅੱਗੇ ਅਰਦਾਸ ਕਰਦੇ ਹਨ ਤੇ ਹੱਥ ਜੋੜ ਕੇ ਬਾਬਾ ਨੰਦ ਸਿੰਘ ਜੀ ਸਾਹਮਣੇ ਖੜੇ ਹੋ ਜਾਂਦੇ ਹਨ ਤੇ ਆਪਣੇ ਗਲ ਦੇ ਵਿੱਚੋਂ ਇੱਕ ਪੱਲਾ ਕੱਢ ਕੇ ਆਪਣੇ ਮੱਥੇ ਤੇ ਲਾ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਕਰਕੇ ਉਸ ਬੰਦੇ ਨੂੰ ਦੇ ਦਿੰਦੇ ਹਨ। ਫਿਰ ਉਸ ਨੂੰ ਕਹਿੰਦੇ ਹਨ ਕਿ ਜਦੋਂ ਤੂੰ ਜਾਏਗਾ, ਜਿਸ ਪਰਾਤ ਦੇ ਵਿੱਚ ਭੋਜਨ ਬਣ ਰਿਹਾ ਹੈ ਉਹਦੇ ਉੱਤੇ ਕੱਪੜਾ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਅਰਦਾਸ ਕਰਨੀ ਹੈ ਕਿ ਤੁਸੀਂ ਹੀ ਵਰਤਾਉਣਾ ਹੈ ਤੇ ਤੁਸੀਂ ਹੀ ਬਖਸ਼ਾਉਣਾ ਹੈ। ਤੇ ਇਹ ਕਹਿ ਕੇ ਤੂੰ ਭੋਜਨ ਛਕਾਉਣ ਲੱਗ ਜੀ ਤੇ ਤੇਰਾ ਕੋਈ ਵੀ ਕੰਮ ਨਹੀਂ ਰੁਕੂਗਾ।
ਇਸ ਕੱਪੜਾ ਮੱਥੇ ਸਿਰ ਲਾ ਕੇ ਰਾਮਦਿੱਤ ਉਸ ਨੂੰ ਆਪਣੇ ਪਿੰਡ ਲੈ ਜਾਂਦਾ ਹੈ ਤੇ ਉੱਥੇ ਜਾ ਕੇ ਜਿਸ ਪਰਾਤ ਦੇ ਵਿੱਚ ਭੋਜਨ ਪਿਆ ਹੁੰਦਾ ਹੈ, ਉਸ ਦੇ ਉੱਤੇ ਰੱਖ ਕੇ ਵਰਤਾਉਣਾ ਸ਼ੁਰੂ ਕਰ ਦਿੰਦੇ ਹਨ। ਤੇ ਦੇਖੋ ਬਾਬਾ ਨੰਦ ਸਿੰਘ ਜੀ ਦੀ ਕਹੀ ਗੱਲ, ਗੁਰੂ ਨਾਨਕ ਪਾਤਸ਼ਾਹੀ ਨੇ ਉਸ ਦੇ ਉੱਤੇ ਬਹੁਤ ਮਿਹਰ ਕੀਤੀ ਤੇ ਜਿਵੇਂ ਜਿਵੇਂ ਉਹ ਭੋਜਨ ਵਰਤਾਈ ਗਿਆ, ਭੋਜਨ ਮੁੱਕਿਆ ਹੀ ਨਹੀਂ। ਭੋਜਨ ਬਾਰ-ਬਾਰ ਉਸ ਪਰਾਤ ਦੇ ਵਿੱਚ ਉਸੀ ਥੋੜ੍ਹੇ ਜਿਹੇ ਭੋਜਨ ਨੂੰ ਇੰਨਾ ਬਰਕਤਾਂ ਵਿੱਚ ਪੈ ਜਾਂਦਾ ਹੈ ਕਿ ਸੌ ਬੰਦੇ ਬਰਾਤ ਦੇ, ਪੰਜਾਹ ਬੰਦੇ ਘਰੇਲੂ ਉਸਨੂੰ ਆਨੰਦ ਨਾਲ ਛਕਦੇ ਨੇ। ਤੇ ਇਹੀ ਅਸੀਂ ਕਹਿਣਾ ਚਾਹੁੰਦੇ ਸੀ ਇਸ ਕਹਾਣੀ ਦੇ ਜ਼ਰੀਏ ਕਿ ਜਦੋਂ ਵੀ ਤੁਸੀਂ ਨਾਮ ਜਪਣਾ ਹੈ ਜਾਂ ਰੱਬ ਦਾ ਨਾਮ ਲੈਣਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਸਹਾਈ ਮੰਨ ਕੇ ਆਪਣੇ ਸਾਰੇ ਕਾਰਜ ਰਾਸ ਕਰਨੇ ਆ। ਜੇਕਰ ਤੁਸੀਂ ਸੱਚੇ ਦਿਲ ਨਾਲ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਕਰੋਗੇ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰੁਕੇਗਾ। ਮਹਾਂਪੁਰਸ਼ ਕਹਿੰਦੇ ਹਨ ਕਿ ਮਹਾਰਾਜ ਜੀ ਦਾ ਜੇ ਆਸਰਾ ਲੈਂਦੇ ਆ ਤੇ ਤੁਹਾਨੂੰ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦੀ ਤਾਕਤ ਮਿਲਦੀ ਹੈ। ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਮੇਸ਼ਾ ਸਤਿਗੁਰੂ ਅੱਗੇ ਅਰਦਾਸ ਕਰੋ ਕਿ ਗੁਰੂ ਜੀ, ਤੁਸੀਂ ਸਾਨੂੰ ਇਸ ਜੋਗੇ ਬਣਾਇਆ, ਸਾਨੂੰ ਪੜ੍ਹਨ ਦੀ, ਸਾਨੂੰ ਉਚਾਰਨ ਦੀ ਸਮਰੱਥਾ ਬਖਸ਼ਣੀ ਹੈ। ਤੇ ਜੇ ਤੁਹਾਡਾ ਬਹੁਤ ਵੱਡਾ ਕੋਈ ਕੰਮ ਰੁਕਿਆ ਹੋਇਆ ਹੈ, ਤੁਸੀਂ ਇੱਕ ਸੌ ਅੱਠ ਵਾਰ ਜਪਜੀ ਸਾਹਿਬ ਦਾ ਪਾਠ ਦਾ ਜਾਪ ਕਰਨਾ ਹੈ। ਇਸ ਤੋਂ ਬਾਅਦ ਤੁਹਾਡੀ ਬੰਦ ਹੋਈਆਂ ਦੁਕਾਨਾਂ ਵੀ ਖੁੱਲ੍ਹ ਜਾਣਗੀਆਂ। ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਕਦੀ ਵੀ ਕੋਈ ਰੁਕਾਵਟ ਨਹੀਂ ਪਵੇਗੀ। ਫਿਰ ਜਦੋਂ ਵੀ ਰੱਖਣਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਆਸਰਾ ਲੈ ਕੇ ਹੀ ਕੁਛ ਰੱਖਣਾ ਹੈ।